Happy birthday to you.
Thank you.
Mama ਛੱਡ ਓਏ।
ਮੰਮਾ, ਮੰਮਾ ਨੂੰ ਕਹੋ, ਮੰਮਾ ਕਹੋ ਹੈਪੀ ਬਰਥਡੇ। ਮੰਮਾ ਮੰਮਾ ਦਾ ਹੈਪੀ ਬਰਥਡੇ।
ਦਿਓ। Mama to you. Happy birthday to you.
Thank you.
ਮੰਮਾ ਕਹਿੰਦੇ thank you. ਮੰਮਾ ਨੂੰ ਕਹੋ, ਮੰਮਾ ਨੂੰ ਕਹੋ ਕੇਕ ਖਵਾਓਗੇ?
ਤੇ ਖਾਏ ਮੈਨੂੰ ਅੱਗੇ ਅੱਗੇ ਛੋਟੇ ਤੇ ਛੋਟੇ ਤੇ ਖਾਇਆ ਮੈਨੂੰ।
ਸਲੂਨ ਤੇ ਅੱਜ ਘਰੇ ਕਟਾਂਗੇ, ਠੀਕ ਹੈ? ਹਾਂ, ਫਿਰ ਕਲੈਪਿੰਗ ਕਰੂੰਗਾ ਤਾਂ ਤੂੰ ਕਲੈਪਿੰਗ ਕਰੂੰਗਾ ਫਿਰ।
ਹਮਨੇ ਅੱਗੇ।
Very good. ਆਪਣੀ ਵੀਡੀਓ ਕੱਟੀ ਗਈ, ਜਿਹੜਾ ਚਾਰ ਨੰਬਰ ਭਾਗ ਨਹੀਂ ਵੀਡੀਓ ਦਾ ਬਣਾਇਆ ਸੀਗਾ, ਪਾਰਟ ਨੰਬਰ ਚੌਥਾ, ਤੇ ਉਹ ਕੱਟੀ ਗਈ।
ਕੌਣ ਹਾਥੀ ਜੋਤੀ ਆਇਓ?
ਕੌਣ ਆਇਆ?
ਲੈ ਹਾਥੀ ਜੋਤੀ ਆਇਓ।
ਲੈ।
Happy birthday to you,
To you.
Thank you.
happy birthday to you.
Thank you.
ਏਦਾਂ ਤੇ ਕਰ
ਕਲੈਪਿੰਗ ਕਰ ਦੋ।
ਕਰ।
ਜਿਹਦਾ ਹੈਪੀ ਬਰਥਡੇ ਉਹ ਵੇਖੋ,
ਕਿਹਦਾ ਮੁੰਡਾ ਹੈ? ਸੰਦੀਪ ਦਾ ਕਿ
ਜਿਹਦਾ ਹੈਪੀ ਬਰਥਡੇ ਉਹ ਵੇਖੋ।
ਸਿਮਤੇ।
ਕਿਹਦਾ? ਸੀਮਟ ਦਾ?
ਸਿਮਤਾ।
ਨਹੀਂ, ਕਿਹਦਾ ਮੁੰਡਾ ਹੈ? ਦੀਪ ਦਾ ਕਿ ਸੰਦੀਪ ਦਾ?
ਸਿਮਤਾ ਸਿਮਤਾ।
ਦੀ ਦੀਪ ਦਾ ਕਿ ਸੰਦੀਪ ਦਾ?
ਸਿਮਤਾ।
ਸਿਮਨ ਦਾ।
ਦੀਪ ਮੇਰਾ ਪਾਪਾ ਏ, ਮੇਰਾ ਪਾਪਾ ਏ।
ਮੈਂ ਮੇਤੀ ਹੈ।
ਨੋ।
ਹੂੰ, ਮੇਰਾ ਪਾਪਾ ਏ, ਮੇਰਾ ਪਾਪਾ ਏ ਨਾ, ਤੁਸੀਂ ਆ ਨਾ ਮੇਰਾ ਪਾਪਾ ਏ।
ਹਾਂ।
ਉਹ ਤੇ ਹੈਪੀ ਬਰਥਡੇ ਕਰਾਰੇ ਮਾਰ।
ਤੁਸੀਂ ਜੋ ਆਪੇ ਕਾਲ।
ਤੇ ਚੱਲੀ ਆ ਫਿਰ, ਮੈਂ ਚੱਲੀ ਆ ਮੈਂ।
ਚੰਗੀ ਚੰਗੀ
ਹੀ ਲੱਗੀ।
ਚੰਗੀ।
ਅਰੇ ਖਾਤਾ ਤੁਮੇ।
ਹੈਂ? ਆਏ ਓਏ, ਮੇਰਾ ਪੁੱਤ ਤੇ ਸੋਹਣਾ ਤਿਆਰ ਹੋ ਗਿਆ ਈ। ਆਹ ਲੇਡੀ ਸੂਟਾਂ ਦੀ ਵੈਰਾਈਟੀ ਵੀ ਦਿਖਾਉਣ ਡਿਆ। ਉਹ ਬਿਊਟੀ ਬਲੈਂਡਰ ਫੜ ਓਏ ਪੁੱਤ, ਪਿਆ ਫੜ ਉਹਨੂੰ, ਉਹ ਪਿਆ ਹੈ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਇਹਦੇ ਨੇ ਵਲੌਗ ਦੇ ਵਿੱਚ। ਤੇ ਸਾਰੇ ਜਣੇ ਯਾਰ ਜ਼ਰੂਰ ਦੱਸਿਓ ਆਪਾਂ ਨੂੰ ਨੈਕਸਟ ਜਿਹੜੀ ਆ ਸ਼ੋਰਟ ਮੂਵੀ ਕਿਹੜੀ ਕਰਨੀ ਚਾਹੀਦੀ ਆ ਵੀ। ਵੈਸੇ ਤੇ ਆਪਾਂ ਇੱਕ ਲਿਖਵਾਈ ਆ ਤੋਤਲੀ ਨੌ, ਉਹ ਲਿਖਾਈ ਆ, ਉਹ ਕਰ ਲਈਏ। ਥੋੜੀ ਫਨੀ ਟਾਈਪ ਦੀ ਕਰੀਏ ਹਨਾ, ਸੀਰੀਅਸ ਨਾ ਕਰੀਏ, ਫਨੀ ਟਾਈਪ ਦੀ ਕਰੀਏ। ਥੋੜਾ ਬੰਦਾ ਹੱਸਦਾ ਖੇਡਦਾ ਰਹਿੰਦਾ, ਨਾਲੇ ਆਪਣਾ ਆਪਣਾ ਹਾਸਾ ਨਿਕਲਦਾ ਰਹਿੰਦਾ। ਹਾਂਜੀ, ਕੀ- ਕੀ ਕਰਾਂ?
ਇਹ ਵੀ ਦੁਬਾਓ। ਇਹ ਵੀ ਦੁਬਾਓ।
ਤੁਹਾਡੀ ਵੀਡੀਓ ਬਣਾਵਾਂ? ਲਓ ਜੀ। ਅੱਛਾ, ਇਦਾਂ ਕਰੋ ਨਾ, ਬਿਊਟੀ ਬਲੈਂਡਰ ਨਾਲ ਇਦਾਂ ਕਰੋ ਨਾ, ਫੇਰ ਹੀ ਬਣਾਉਂਗਾ ਵੀਡੀਓ। ਕਹੋ ਮੈਂ ਮੇਕਅਪ ਕਰਦੇ ਆ।
ਕਿੰਦੇ?
ਕਰੀਮ ਦਵਾਂ? ਕਰੀਮ ਲਾਉਣੀ ਆ?
ਬਿਜੀਤ।
ਹੈਂ? ਕੀ ਲਾਉਣੀ?
ਬਿਜੀਤ।
ਕਹਿੰਦੀ ਮੈਂ ਫਰੋਕ ਪਾਈ ਹੈ ਤੇ ਮੈਂ ਘੁੰਮਦੀ ਆ। ਇਦਾਂ ਸਮਾਈਲ ਕਰਨਾ ਹੈ। ਆ ਦੱਸ ਦੋ ਨਾ ਜਿਹੜਾ ਅੱਖਾਂ ਵਿੱਚ ਪਾਇਆ ਤੇ ਦੱਸੋ ਸਾਰਿਆਂ ਨੂੰ, ਕਹੋ ਮੈਂ ਆ ਵੇਖੋ ਇੱਥੇ ਪਾਇਆ ਅੱਖਾਂ ਵਿੱਚ ਕੱਜਲ ਪਾਇਆ। ਆਏ ਓਏ ਕਿਆ ਹੀ ਬਾਤ ਆ, ਸੋਹਣਾ ਲੱਗਦਾ ਈ, ਸੋਹਣਾ ਲੱਗਦਾ ਈ। ਵਧੀਆ ਵਧੀਆ। ਚਲੀਏ ਜਾ ਫੇਰ ਇਕੱਲੇ ਚਲ ਜਾ ਫਿਰ। ਅੱਜ ਤੇ ਪਤਾ ਨਹੀਂ ਲੱਗਾ ਉਹ ਲੈ ਬਖਤੀ ਚਲਾਉਣ ਲੱਗ ਪਈ ਬਾਹਰ ਜਾ ਕੇ ਨਾ। ਚੱਲ ਕਹਿੰਦੀ ਮੇਰੇ ਵੱਲ ਆ ਜਾ। ਚੱਲ ਫੜ ਲਿਆ, ਆ ਜਾ ਆ ਜਾ ਹੁਣ ਅੰਦਰ। ਨਾ ਉਹ ਚੂੜੀ ਚ ਦੇਣੀ ਪੈਣੀ, ਫੇਰ ਗੱਲ ਬਣਨੀ ਹੁਣ। ਚੱਲਦੀ ਹਰਗੁਣ, ਹਰਗੁਣ ਚੱਲਦੀ ਓ, ਹਾਂ ਚੱਲਦੀ ਓ। ਬਸ ਕਰੋ ਡੈਡੀ ਬੜੀ
ਨਹੀਂ ਨਹੀਂ ਨਹੀਂ।
ਉਹ ਮੇਰੇ ਉੱਪਰ ਆਦੀ ਓ। ਚੱਲ ਭਾਈ ਵਾਲੀ ਗੱਡੀ ਸਹੀ ਕਰਵਾਈ ਸੀਗੀ, ਉਹ ਲਿਆ ਤੇ ਨਜ਼ਾਰੇ ਬੰਤੇ ਗੁਰੂਆ, ਬਹੁਤੀ ਐਂਡ ਕਰਤੀ ਗੱਲਬਾਤ ਯਾਰ। ਆਹ ਤੇ ਮੈਂ ਕਹਿੰਦਾ ਵੀ ਸਹੀ ਗੱਲ ਹੀ ਗੁਰੂਆ, ਕਾਰੀਗਰ ਨੇ ਬੰਦੇ ਪੂਰੇ। ਆਪਾਂ ਗੱਡੀ ਆਪਣੀ ਪੇਂਟ ਕਰਾਈ ਆ ਪੰਜਾਬ ਵਾਲਿਆਂ ਕੋਲ, ਠੀਕ ਆ। ਆਹ ਵੇਖੋ ਗੁਰਦਾਸਪੁਰ ਰੋਡ। ਭਾਜੀ ਜੇ ਮੰਨ ਲਓ ਗੱਡੀ ਲਾਈਟ ਸਾਫ਼ ਕਰਾਉਣੀ ਹੋਵੇ ਤੇ ਉਹ ਕਰਕੇ ਰੂਲਾ ਜਿਹਾ ਮਰਾ ਕੇ ਜਿਹੜੀ ਲਾਈਟ ਆ ਰਗੜੀ
ਪੇਪਰ ਲਾਉਣਾ ਪੈਣਾ, ਪੇਪਰ ਲਾਉਣਾ।
ਹੈ ਆ। ਏਦਾਂ ਚੱਪਲ ਕਿੱਥੇ ਤੇਰੀ ਪੁੱਤ, ਕਿੱਥੇ ਲਾਇਆ?
ਅੱਗੋਂ ਨੇ ਕਿੱਦਾਂ ਮੂੰਹ ਮਰੋੜਿਆ ਅੱਗੇ।
ਉਹ ਗੱਲ ਕਰ ਲਾ, ਗੱਲ ਕਰ ਲਾ ਹਰਗੁਣ, ਹਰਗੁਣ ਇੱਧਰ ਗੱਲ ਕਰ ਲਾ।
ਇੱਧਰ।
ਅੱਗੇ ਮੂੰਹ ਕਿੱਦਾਂ ਕਰਦੀ, ਕਹਿੰਦੀ ਮੈਂ ਨਹੀਂ ਗੱਲ ਕਰਨੀ।
ਅੱਦੇ ਵੇਖੋ ਕੌਣ ਆਇਆ ਏ।
ਹਰਗੁਣ ਦਾ ਚੱਪਲ ਮੈਂ ਲੈ ਲਾ ਲੈ ਲਾ ਲੈ ਲਾ। ਉਹ ਹਰਗੁਣ ਦਾ ਚੱਪਲ ਕਿੱਥੇ ਗਿਆ,
ਮਾਨੇ ਜਗਿਆ,
ਕਿੱਥੇ ਆ ਗਿਆ?
ਮਾਨੇ ਜਗਿਆ ਅੱਬਾ ਕਰ
ਹਰਗੁਣ ਦਾ ਚੱਪਲ ਕਿੱਥੇ ਗਿਆ?
ਜਗ ਗਿਆ,
ਗਾਚ ਗਿਆ? ਆ ਕਿੱਥੇ ਗਿਆ?
ਕਰ ਗਿਆ ਆਕੋ
ਆਈ ਵੱਲੋ, ਏ ਵੱਲੋ ਕਿੱਥੇ ਗਿਆ?
ਮਾਨੇ ਜਗਿਆ ਬਗਰ
ਆਪਣੇ ਘਰ ਚ ਗਿਆ? ਹਾਂ
ਮਕਾ ਜਗਿਆ ਬਗਰ।
ਆਪਣੇ ਘਰ ਚ ਗਿਆ। ਹਾਂ ਉਹ ਤੇਰਾ ਭਲਾ ਹੀ ਤੇ ਆਈ ਆਈ ਓਏ ਤੂੰ ਜੀ।
ਅੱਦੇ ਵੇਖੋ ਕੌਣ ਆਇਆ ਏ। ਗਿਆ ਹੋ
ਓ ਓ ਫੇਰ ਹੁਣ
ਹੁਣ ਕੀ ਕਰੀਏ?
ਕੀ ਕਰੀਏ, ਕਿੱਥੋਂ ਲਈਏ?
ਕਿੱਥੋਂ ਆਏ?
ਆਈ ਹੁਣ ਗਰਮੀ ਹੋ ਗਈ, ਉਦਾਂ ਨੀ ਚੁੱਕੀ ਜਾਂਦੀ, ਏਦਾਂ ਕੰਮ ਸਹੀ ਆ। ਹੈ ਹਰਗੁਣ, ਏਦਾਂ ਓਕੇ ਆ ਕੰਮ? ਚੱਲ ਸਹੀ ਹੈ। ਚਾਕਲੇਟ ਲੈਣ ਵਾਸਤੇ ਚੱਲੇ, ਕਹਿੰਦੀ ਚਾਕਲੇਟ ਲੈਣੀ, ਉਹ ਚੱਲੇ ਲੈਣ।
ਲੋਲੀਪੌਪ।
ਹਾਂ, ਨਹੀਂ ਇਹ ਨਹੀਂ ਲੈਣਾ। ਆਹ ਚਾਕਲੇਟ ਪੁੱਤ ਇੱਧਰ ਲੱਗੀ ਆ।
ਸਾਈਕਲ।
ਹੈਂ?
ਸਾਈਕਲ।
ਸਾਈਕਲ ਲੈਣਾ ਹੈ? ਚੱਲ ਇੱਕ ਸਾਈਕਲ ਲੈ ਲੈ, ਸਾਈਕਲ ਲੈ ਲੈ ਇੱਕ।
ਇਹਨਾਂ ਨਾਲ।
ਆ ਆ ਸਾਈਕਲ ਜਿਹਾ ਦੇ ਦਿਓ ਇੱਕ।
ਸਾਈਕਲ ਨਾ ਨਹੀਂ।
ਹਾਂ, ਹੋਰ ਹੋਰ ਮੈਂ ਚੱਲਿਆ ਗੁਰਦੁਆਰੇ ਸਾਹਿਬ ਇੱਥੇ ਨੇੜੇ ਸਾਡੇ, ਕਿਉਂਕਿ ਉਹ ਆਪਣਾ ਸੰਦੀਪ ਨੇ ਕੋਈ ਸੁਖਣਾ ਸੁੱਖੀ ਤੇ ਉਹ ਯਾਰ ਯਾਦ ਨਹੀਂ ਰਿਹਾ ਤੈਨੂੰ, ਹੁਣ ਯਾਦ ਆਇਆ ਤੇ ਮੈਂ ਕਿਹਾ ਚੱਲ ਕੋਈ ਗੱਲ ਨੀ, ਲਾਗੇ ਨੇੜੇ ਹੀ ਆਪਣੇ ਅਚਲ ਸਾਹਿਬ ਗੁਰਦੁਆਰੇ।
ਬਾਬਾ ਉਹ ਮੱਟੂ ਨੂੰ।
ਆਪਾਂ ਨੂੰ ਲੱਗਣੇ ਕੋਈ ਦਸ ਕੁ ਮਿੰਟ ਹੋ ਕੇ ਆ ਜਾਣਾ ਜਲਦੀ, ਤੇ ਉਸਤਾਦ ਜੀ ਹੁਣੀ ਗੱਡੀ ਚਲਾ ਰਹੇ ਨੇ। ਨਾ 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 ਪੀ ਤੇ ਨਹੀਂ, ਡੀ ਤੇ ਲਿਆਓ। ਹਾਂ, ਆਉਂਦਾ ਆਉਂਦਾ ਹੈਂਡ ਬ੍ਰੇਕ ਲਾਓ ਹੁਣ ਤੁਸੀਂ, ਪੀ ਤੇ ਲੈ ਕੇ ਜਾਣਾ। ਹਾਂ ਬਸ ਆਉਂਦਾ ਜਾਣ ਦੇ ਆਉਂਦਾ। ਇਹ ਨਵਾਂ ਨਵਾਂ ਨਾ ਥੋੜਾ ਜਿਹਾ ਹੋ ਜਾਂਦਾ, ਗੜਬੜ ਹੋ ਜਾਂਦੀ, ਕੋਈ ਚੱਕਰ ਨਹੀਂ। ਕਿ ਨਹੀਂ ਯਾਰ ਗੁਣ ਸਭ ਮਾਫੀ ਆ।
ਹਾਂ ਆਖੀ।
ਹਾਂਜੀ।
ਮੈਂ ਸਾਡੀ।
ਹੂੰ।
ਕੀ
ਕਹਿੰਦੀ ਮੈਂ ਬਰਗਰ ਖਾਊਂਗੀ ਸੌਸ ਪਾ। ਇਧਰੋਂ ਜਾਣਾ ਹੁਣ।
ਇਧਰੋਂ ਜਾਣਾ ਜੇ?
ਓਏ ਪਾਣੀ।
ਭਾਜੀ ਨੂੰ ਪਤਾ ਨਹੀਂ ਕਿਉਂ।
ਭਾਜੀ ਨੇ ਪਤਾ ਨਹੀਂ ਯਾਦ ਭੁੱਲਦਾ ਜਾਂਦਾ ਅੱਜ।
ਉਹ ਪਾਣੀ ਲੱਗ ਗਿਆ।
ਨੀਂਦ ਆਉਣ ਵੇਲਿਆ ਤੂੰ ਰਾਤ ਨੂੰ।
ਮੂੰਗਫਲੀ। ਆਹੋ ਭਰਾ, ਰਾਤ ਗੱਲਾਂ ਕਰਦੇ ਹੋ, ਮੈਨੂੰ ਮੂੰਗਫਲੀ ਲਿਆ ਦਿਓ, ਸਮੋਸਾ ਲਿਆ ਦਿਓ ਤੇ ਮੈਗੀ ਲਿਆ ਦਿਓ, ਇਹੋ ਜਿਹੀਆਂ ਚੀਜ਼ਾਂ ਬਹੁਤ ਮੰਗਦੀ ਭਰਾ ਕੁੜੀਆਂ ਹੁਣ।
ਬਰਗਰ ਲਿਆ ਕਹਿੰਦੀ ਕੀ?
ਹਾਂ,
ਬੁੱਕੇ ਲਾ ਦੋ।
ਬਰਗਰ,
ਹੋਰ ਕੀ?
ਉਹ ਕੱਪੜੇ ਲਾ ਦੋ।
ਹਾਂ ਗੋਲ ਗੱਪੇ, ਹੋਰ
ਚੱਕੀ ਵਾਲੀ ਚੱਕਰੀ।
ਹੈ?
ਕੀ ਚਟਨੀ? ਕੀ
ਕੇ ਵਾਲੀ ਚੱਕਰੀ।
ਚਟਨੀ ਵਾਲੀ ਚਟਨੀ ਲੈ ਵੀ ਆ ਗਏ ਆਪਾਂ। ਹਰਗੁਣ ਫੜੀ ਸੰਦੀਪ, ਹਰਗੁਣ ਧਿਆਨ ਨਾਲ ਵੇਖ ਲਓ। ਅੱਛਾ ਸਾਹਿਬ ਆਏ ਹਾਂ ਗੁਰਦੁਆਰਾ ਸਾਹਿਬ, ਇਧਰ ਗੁਰਦੁਆਰਾ ਸਾਹਿਬ ਆ ਤੇ ਇੱਧਰ ਸਰੋਵਰ ਵਾ, ਪਰ ਸਰੋਵਰ ਦੀ ਅਜੇ ਸਫਾਈ ਚੱਲਣ ਡਈ ਹੈ, ਵਿੱਚੇ ਰੁਕ ਗਈ, ਪਤਾ ਨਹੀਂ ਹੁਣ ਕੀ ਕਾਰਨ ਹੋ ਸਕਦਾ ਹੈ ਹਨਾ। ਸੇਵਾ ਬੰਦ ਕਰਤੀ, ਸਹੀ ਗੱਲ ਆ, ਪਹਿਲਾਂ ਸੇਵਾ ਚੱਲਣ ਡਈ, ਹੁਣ ਬੰਦ ਕਰਤੀ ਹਨਾ ਸਾਰੀ, ਪਤਾ ਨਹੀਂ ਕਿਉਂ। ਆ ਜਾ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ ਅਚਲ ਸਾਹਿਬ। ਹਮ, ਕਹਿੰਦੀ ਮੈਂ ਪੂਰਾ ਲੈਣਾ ਪ੍ਰਸ਼ਾਦ।
ਹੂੰ।
ਗੁਰਦੁਆਰੇ ਅਸੀਂ ਮੱਥਾ ਟੇਕ ਲਿਆ ਵਾ, ਮੰਦਰੇ ਆਏ ਹਾਂ। ਇੱਧਰ ਲੱਗਦਾ ਆਰਤੀ ਹੋਣ ਡਈ, ਪਤਾ ਨਹੀਂ ਕਿੱਦਾਂ। ਫੜੀ ਓਏ ਇਹਨੂੰ, ਅੱਗ ਨੂੰ ਫੜੀ ਓਏ, ਫੜੀ ਓਏ ਅੱਗ ਨੂੰ, ਭੱਜ ਗਿਆ ਈ ਓਏ। ਬਸ ਲੁੱਕ ਜੋ। ਹਾਏ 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 ਬਾਬਾ ਜੀ, ਫੱਲੋ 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 ਅੱਗ ਨੂੰ, ਹਾਏ ਫੱਲੋ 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 ਅੱਗ ਨੂੰ, ਅੱਗ ਨੂੰ ਫੱਲੋ। ਗੁਸਤਾਨੀ ਬੜੀ ਕਰਦਾ ਈ।
ਉਹ ਕੀ ਕਰਨ ਦੇ ਫਿਰ ਵੀ ਸਫਾਈ ਨਹੀਂ ਕਰਨ ਦੇ ਪਰ।
ਨਹੀਂ ਸਫਾਈ ਆ ਇਧਰੋਂ ਮੈਨੂੰ ਲੱਗਦਾ ਉਹ ਮੈਂ ਆਪ ਟਰਾਲੀ ਵਾਸਤੇ ਰਾਹ ਲੱਗੇ ਬਣਾਉਣਾ ਇਧਰੋਂ, ਬਸ ਸਿੱਧਾ ਜੇਸੀਬੀ ਟਰਾਲੀ ਲਾ ਕੇ ਨਾ ਫਿਰ ਮੈਨੂੰ ਲੱਗਦਾ ਜਲਦੀ ਹੋ ਜਾਊਗਾ ਨਾ ਥੋੜਾ। ਇਹ ਰਾਮ ਜੀ, ਚਲੋ ਆ ਜਾਓ ਆ ਜਾਓ ਆ ਜਾਓ ਇੱਧਰ। ਅੱਛਾ ਅੱਛਾ, ਆਹ ਤਿਆਰ ਹੋਣ ਡੇ ਆ।
ਹਰਗੁਣ ਸਵੇਰ ਦੀ ਸੁੱਤੀ ਨਹੀਂ, ਇਹ ਥੱਕ ਗਈ ਆ ਤੇ ਇਹ ਹੁਣ ਸੁੱਤੀ ਹੈ ਪੰਜ ਵਜੇ ਦੇ ਨਾਲ। ਸਾਰੀ ਦਿਹਾੜੀ ਅੱਜ ਖੇਡਦੀ ਰਹੀ ਹੈ ਬਸ। ਲਓ ਜੀ, ਸ਼ੇਰ ਉੱਠ ਖਲੋਤਾ ਆ, ਲੈ ਪਿਆ ਸ਼ੈਤਾਨੀ ਕਰਨ। ਲੈ, ਇਹਦੇ ਬਿਨਾਂ ਇਹਨੂੰ ਨੀਂਦ ਨਹੀਂ ਆਉਂਦੀ, ਕਾਰ ਚੋਂ ਕੱਢ ਕੇ ਲੈ ਆਇਆ ਈ।
ਉੱਥੇ ਗਏ ਦੁੱਧੀ।
ਚੱਲ ਲਾ ਲਾ ਲਾਓ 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 ਲਾਓ।
ਭਰਾ ਸਵੇਰੇ ਸੁਣ ਸੁਣਾਏ ਹੋ ਕੇ ਬੈਠੇ ਸੀ।
ਹਾਂ, ਸਹੀ ਗੱਲ, ਸਾਨੂੰ ਮਸਾਨ ਪਈ, ਸਹੀ ਗੱਲ, ਸਹੀ ਗੱਲ, ਬੜੀ ਸਿਆਣੀ ਗੱਲ ਕੀਤੀ ਵੀਰ ਨੇ,
ਭਾਜੀ ਮੈਂ ਇਹ ਸਿਆਣਾ ਬੜਾ ਵਾ।
ਕੋਈ ਸਮਝਦਾ ਨਹੀਂ।
ਕੋਈ ਸਮਝਦਾ ਨਹੀਂ ਭਰਾ ਨੂੰ।
ਲੈ ਵੀ ਹੁਣ ਚੱਲੇ ਆ ਘਰੇ ਤੇ ਅੱਜ ਮੈਚ ਲੱਗਣਾ ਹੈ ਮੁੰਬਈ ਇੰਡੀਅਨ ਦਾ ਤੇ ਚੇਨਈ ਸੁਪਰ ਕਿੰਗ ਦਾ ਸ਼ਾਇਦ, ਤੇ ਉਹ ਦੇਖਦੇ ਆ। ਆਈਪੀਐਲ ਮੈਚ ਸ਼ੁਰੂ ਹੋ ਗਏ ਨਾ। ਹੈਂ,
ਮਾਰੇ ਛਦਾ।
ਮੈਚ ਵੇਖਣਾ ਹੈ? ਹਾਂ, ਕਿਰਨ ਦੀਦੀ ਹੁਣਾਂ ਵੱਲ ਚੱਲਿਆ ਵਾਂ। ਕਿਸੇ ਨੇ ਪਤਾ ਨਹੀਂ ਯਾਰ ਵੀਡੀਓ ਕੱਟ ਦਿੱਤੀ ਆ ਮੇਰੀ, YouTube ਤੋਂ ਵੀਡੀਓ ਕੱਟਤੀ ਹੈ। ਚੌਥਾ ਭਾਗ ਬਣਾਇਆ ਹੈ ਨਾ ਵੀਡੀਓ ਦਾ, ਬੜਾ ਸ਼ੋਰਟ ਮੂਵੀ ਦਾ, ਉਹ ਕਹਿੰਦੇ ਕੱਟਤਾ ਯਾਰ। ਲੈ ਵੀ ਦੀਦੀ ਹੁਣੀ ਹੁਣ ਆਏ, ਮੈਂ ਕਾਫੀ ਚਿਰ ਦਾ ਖਲੋਤਾ ਆ। ਮੈਂ ਚੱਲ ਮੇਰੀ ਵੀਡੀਓ ਡਿਲੀਟ ਕਰਤੀ ਕਿਸੇ ਨੇ YouTube ਤੋਂ, ਤੇ ਮੈਂ ਤੁਹਾਡੇ ਵਾਲੇ ਫੋਨ ਤੇ ਨਾ ਹਲੇ ਤੁਸੀਂ YouTube ਜੇ ਨਹੀਂ ਖੋਲੀ, ਫਿਰ ਉੱਪਰ ਸ਼ੋਅ ਹੋ ਜਾਣੀ, ਉਹ ਤਾਂ ਮੈਂ ਨਾ ਲਿੰਕ ਕਾਪੀ ਕਰ ਲੂੰਗਾ।
ਅੱਛਾ। ਇੰਨੇ ਕੱਟੀ ਨਹੀਂ ਲੱਗਦਾ ਡਿਲੀਟ ਕੀਤੀ ਇਹਦੇ ਕੰਮ ਵਾ ਕਿ ਸਾਰੇ।
ਤੁਸੀਂ ਕੱਟੀ ਸੀ? ਤੁਸੀਂ ਕੱਟੀ ਸੀ?
ਇਹਨੇ ਫੜੋ।
ਆਹ ਨਹੀਂ ਕਿਤੇ ਨਹੀਂ ਛੋਣਾ ਹੀ ਨਹੀਂ, ਕਿਤੇ ਛੋਣਾ ਹੀ ਨਹੀਂ, ਕਿਤੇ ਭੋਲਾ ਕਰਨਾ ਬਣਿਆ।
ਹੁਣ ਤੇ ਵੇਖੀ ਜਾਂਦਾ ਈ।
ਲੈ ਵੀ ਆ ਗਏ। ਉਹਨਾਂ ਨੇ ਮੈਨੂੰ ਲਿੰਕ ਸੇਵ ਕੀਤਾ, ਮੈਂ ਆ ਗਿਆ ਫਿਰ ਘਰੇ। ਇਦਾਂ ਹੀ ਹੁਣ ਡਿੱਗਦਾ ਪੈਂਦਾ, ਕੀ ਕਰਨਾ ਫਿਰ। ਕਿਰਨ ਦੀਦੀ ਹੋਣਾ ਨਹੀਂ, ਉਹਨਾਂ ਘਰੇ ਤਾਂ ਹੀ ਗਿਆ। ਉਹਨੇ ਕੀੜੀਆਂ ਲੜੀ ਜਾਂਦੀਆਂ ਯਾਰ, ਤੇ ਕੀੜੀਆਂ ਹੀ ਖਣੀ। ਅੱਜ ਆਈਪੀਐਲ ਮੈਚ ਚੱਲਣ ਡਿਆ ਹੈ। ਮੈਨੂੰ ਲੱਗਾ ਮੁੰਬਈ ਦਾ ਆ, ਮੁੰਬਈ ਦਾ ਨਹੀਂ ਹੈਗਾ ਇਹ। ਹਾਂਜੀ ਹਾਂਜੀ ਹਾਂਜੀ, ਦੱਸ ਤੇ ਵੀਡੀਓ ਬਣਾਉਣ ਤੇ ਡਿਆ।
ਨਿੱਪਲ।
ਹਰਗੁਣ ਫੋਨ ਦੇ ਵਿੱਚ ਵੇਖ ਕਿੱਦਾਂ ਖੁੱਭ ਜਾਂਦੀ ਐਨ। ਆਪਣੀ ਵੀਡੀਓ ਕੱਟੀ ਗਈ, ਜਿਹੜਾ ਚਾਰ ਨੰਬਰ ਭਾਗ ਨਹੀਂ ਵੀਡੀਓ ਦਾ ਬਣਾਇਆ ਸੀਗਾ, ਪਾਰਟ ਨੰਬਰ ਚੌਥਾ, ਤੇ ਉਹ ਕੱਟੀ ਗਈ ਯਾਰ, ਪਤਾ ਨਹੀਂ ਕਿੱਦਾਂ ਕੱਟੀ ਗਈ, ਕੋਈ ਸਮਝ ਨਹੀਂ ਲੱਗੀ। ਜਾਂ ਹਰਗੁਣ ਦਾ ਹੱਥ ਵੱਜ ਗਿਆ, ਕਿਉਂਕਿ ਹਰਗੁਣ ਕਿਸੇ ਵੇਲੇ ਮੇਰਾ ਫੋਨ ਚਲਾ ਲੈਂਦੀ ਹੈ, ਮੈਨੂੰ ਲੱਗਦਾ ਉਹਦਾ ਹੱਥ ਵੱਜ ਗਿਆ ਜਾਂ ਕੀ ਬਣਿਆ, ਮੈਨੂੰ ਖੁਦ ਨੂੰ ਸਮਝ ਨਹੀਂ ਲੱਗੀ। ਚਲੋ ਵੀਡੀਓ ਕੱਟੀ ਗਈ, ਕੱਟੀ ਗਈ, ਆਪਾਂ ਖਾਈਏ ਰੋਟੀ। ਦੇ ਦੋ ਯਾਰ। ਹਾਂ, ਇੰਨਾ ਖਾ ਲਾਂਗੇ, ਇਹ ਸਹੀ ਹੈ ਸਗੋਂ।
ਤਿੰਨ ਹੀ ਲਾਵਾਂ।
ਬੜੀਆਂ ਬੜੀਆਂ। ਹਰਗੁਣ ਨੇ ਚਾਕਲੇਟ ਖਾਧੀ ਤੇ ਹੁਣ ਇਹਦਾ ਮੂੰਹ ਸਾਫ਼ ਲੱਗਾ ਨੂੰ, ਮੂੰਹ ਬੜਾ ਲਬੇੜਿਆ ਇਹਨੇ ਤੇ ਮੁੜ ਕੇ ਨਾ ਰਾਤ ਮੁੜ ਕੇ ਕੀੜੀਆਂ ਚੜਦੀਆਂ ਰਹਿਣ ਮੂੰਹ ਨੂੰ। ਬਸ ਕੋ ਕਰ।
ਆਏ ਆਏ, ਸੁੱਟਣਾ ਮੈਨੂੰ ਕੋਈ।
ਡਿੱਗ ਪੈਣਾ ਦਾਦਾ ਨੇ।
ਆਏ, ਮੈਨੂੰ ਸਮਝ ਨਹੀਂ
ਵਿਰਾਟ ਕੋਹਲੀ ਡਿਆ ਈ ਅੱਗ ਕੱਢਣ। ਚੱਲ ਵੀ ਹੋ ਗਏ ਪੰਜਾਹ ਵਿਰਾਟ ਕੋਹਲੀ ਦੇ, ਹੋ ਗਏ ਪੰਜਾਹ। ਪਹਿਲੇ ਮੈਚ ਪੰਜਾਹ ਮਾਰਤੇ। ਡਿੱਗਣਾ ਪਈ ਹੁਣ ਉਹ ਟੱਪਦੀ ਫਿਰਦੀ। ਲੈ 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 ਲੈ, ਇਹਨੇ ਇਹਨੇ ਸੱਟ ਲਵਾਉਣੀ ਹੈ ਬਸ, ਹੋਰ ਨਹੀਂ ਗੱਲ। ਲੈ ਲੈ, ਹੁਣ ਡੈਡੀ ਦੇ ਢਿੱਡ ਤੇ ਚੜ ਗਈ। ਲੈ ਵੇਖ ਲੈ ਇਹਦੇ ਕੰਮ।
ਡਿੱਗਣਾ ਵੱਡਾ।
ਉਹ ਤੇਰੀ ਭਲੀ, ਉਹ ਤੇਰੀ ਮੇਰੇ ਢਿੱਡ ਪਾੜਨਾ। ਹੱਸਦੀ ਵੀ ਕਿੰਨਾ ਇਹ ਡੈਡੀ ਜੀ ਲੱਗਣ ਡਿੱਗਣੀ ਉਹ।
टाइम हो गया, बना ही नहीं रहे हो। छी, इससे बढ़िया लड्डू तो मैं बना देता। चलो चलो सामान अरे बाबू मेरे पीछे आओ, हाथ छू लेते हैं, दिखाओ सामने।
ਵੇ ਕਰ ਦੋ ਪਾਪਾ ਦੇ, ਵੇ ਕਰ ਦੋ।
फूफा जी पचास किलो बनाने हैं, रात तक तो हो जाएगा ना? तू पोकर खेलता है क्या? जो लाइफ में खेलता है वो पोकर भी खेल सकता है। Download the PokerBaazi app now.
ਨੀਂਦ ਆ ਗਈ ਸੀ ਪਾਪਾ ਨੂੰ?
Idea was
ਪਾਪਾ ਨੀਂਦ ਆ ਗਈ ਸੀ। ਫੇਰ ਕਰੀਏ।
You can link your credit card to your PhonePe wallet and pay. That's not PhonePe. It works with any Q R.
ਪਾਰੀ ਤੇ ਕਰਦਾ ਪਾਪਾ ਦੇ ਤੇਰਾ।
ਉਹ ਕੀ ਕਰਦਾ?
ਉਹ ਕੀ ਕਰਦਾ ਭਾਲੂ, ਕੀ ਕਰਦਾ?
ਮਾਨਾ ਹੱਥ ਮਾਰਦਾ।
ਮੰਮਾ ਡਰ ਗਈ, ਮੰਮਾ ਡਰ ਗਈ। ਨਾ ਨਾ ਪੁੱਤ ਨਾ, ਚੱਲ ਸਮਾਵਾਂ ਤੈਨੂੰ। ਕਿਆ ਹੋਇਆ?
ਨਾ ਨਾ ਦਾਦੀ ਦਾ
ਹੈਂ ਹੈਂ ਕੀ
ਮੰਮੀ ਲਾ ਜਾਏਂਗੇ ਆ ਜਾਏ ਮੰਮੀ ਲਾ ਜਾਏਂਗੇ।
ਕੀ? ਉਹ ਮੰਮੀ ਵਾਲਾ ਤੇ ਉਹ ਪਿਆ ਫੋਨ। ਹੁਣ ਦਾਦੀ ਦਾ ਸਵੇਰ ਦਾ ਹੁਣ ਵੇਖ ਵੇਖ ਥੱਕ ਗਈ ਤੇ ਹੁਣ ਕਹਿੰਦੀ ਮੈਨੂੰ ਨਹੀਂ ਚਾਹੀਏ ਤੇ ਮੈਨੂੰ ਮੰਮੀ ਵਾਲਾ ਚਾਹੀਏ। ਹਿੰਦੀ ਸਿੱਖ ਲਈ ਇਹਨੇ। ਚਲਾ ਵੇਖ ਲੈ ਵੇਖ ਲੈ, ਗਾਇਸ ਕਿੱਦਾਂ ਸਰੀਰ ਸਰੀਰ ਲਿਆ।
ਹਰਗੁਣ ਇਧਰੋਂ ਨਹੀਂ ਉੱਪਰ ਵੇਖ।
ਵਿਰਾਟ ਕੋਹਲੀ ਨੇ ਕੱਲੇ ਮਾਰੇ ਸੱਠ, ਇੱਕ ਅੱਠ ਸੱਠ। ਚੱਲ ਸੌਂ ਜਾ। ਵਾਹ ਵਾਹ, ਕਿੱਥੇ ਬਿੱਲੀ? ਹਾਏ ਉਹ ਆਦੀ ਉਹ ਲੈ ਜਾ ਲੈ ਜਾ ਬਿੱਲੀ ਲੈ ਜਾ। ਹਾਏ ਆ ਮਸ਼ੀਨ ਲਿਆਓ। ਹਾਂ ਲਿਆਓ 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 ਲਿਆਓ। ਹਾਏ ਕਹਿ ਨਹੀਂ ਕੋਈ ਗੱਲ ਨੀ, ਮੈਂ ਲੱਗਾ ਸੀ ਦੋ ਚੂਹੇ ਥੇ। ਹਾਂ ਕੋਲੀ ਮੈਂ ਵੀ ਆਊਂਗੀ। ਨਾ ਮੋਚੂ ਨਾ ਮੋਚੂ ਨਾ ਮੋਚੂ ਨਾ ਹੋ ਗਈ ਮੈਂ ਮਾਰ ਡਾਲੋ। ਹਰ ਹੁਣ ਕਿਦਾਂ ਨਾ ਮੋਚੂ ਨਾ ਮੋਚੂ। ਉਈ ਉਈ ਚੜਿਆ ਹੀ ਜਾਂਦਾ। ਲੈ ਦੁੱਧ ਪੀ ਲੈ, ਫੜਦਾ ਹੁਣ। ਚੱਲ ਇਹਨੂੰ ਬੰਦ ਕਰ ਦੇ ਫੋਨ ਨੂੰ। ਚੱਲ ਮੈਂ ਪੈ ਜਾ।
ਕੀ ਹੈ? ਜੇ ਵੱਜੀ ਨਾ ਤੇ ਇਧਰ ਨਾਲ ਹੀ ਪ੍ਰਸ਼ਾਦ ਮਿਲਣਾ ਵੇਖੀ ਸਵੇਰੇ ਸਵੇਰੇ ਹੀ ਫਿਰ। ਨਾ ਇਹਨਾਂ ਨੂੰ ਛੇੜੋ, ਇਹ ਡ- ਡਿੱਗ ਪਣੀ ਪੈਰਾਂ ਦੇ ਉੱਤੇ ਐਵੇਂ।
ਇਹ ਇਹ ਲੱਲਾ।
ਲੈ ਲਓ। ਜੇ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।